ਸਮਰਾਲੇ ਦੀ ਜਿੱਤ ਰੈਣੀ ਦੇ ਵਿੱਚ ਪਹੁੰਚੇ ਕਿਸਾਨ ਭਰਾਵੋ ਅਸੀਂ ਬਹੁਤ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਲੈਂਡ ਪੁਰੀ ਨੂੰ ਪਹੁੰਚੀ ਬਾਸਤੇ ਅਸੀਂ ਸਰਕਾਰ ਨੂੰ ਮਜਬੂਰ ਕੀਤਾ ਹੈ ਭਾਵੇਂ ਉਹ ਆਣ ਬੰਨੇ ਦਿਨ ਨਾਲ ਅੰਦਰੋਂ ਵਾਲੇ ਨਹੀਂ ਪਰਵਾਹ ਉਹਨਾਂ ਨੂੰ ਇਸ ਕਰਕੇ ਇਹ ਗੱਲ ਨਾਲ ਸੁਭਣੀ ਜਾਣਾ ਚਾਹੀਦਾ ਜੇ ਅਸੀਂ ਲੈਣਪੁਰ ਪਾਲਸੀ ਨੂੰ ਵਾਪਸ ਕਰਾ ਕੇ ਜਿੱਤ ਗਏ ਆ ਇਹਨੂੰ ਉਸੇ ਤਰ੍ਹਾਂ ਲੜਨਾ ਚਾਹੀਦਾ ਜਿਵੇਂ ਮੋਤੀ ਨੇ ਤਿੰਨ ਕਾਨੂੰਨ ਦੇਲੇ ਕਿਹਾ ਸੀ ਮੈਂ ਤੁਹਾਨੂੰ ਸਮਝਾ ਨਹੀਂ ਸਕਿਆ ਇਹੀ ਗੱਲ ਮਤਲਬ ਇਹ ਬਣਦਾ ਹੈ ਕਿ ਉਹ ਸਾਨੂੰ ਸਮਝਾ ਨਹੀਂ ਸਕੇ ਲੈਂਡ ਪੂਲ ਪਾਲਸੀ ਗਲਤ ਰਹੀ ਸੀ। ਤੁਹਾਡੇ ਸਮਝ ਨਹੀਂ। ਐਨੀ ਗੱਲ ਤਾਂ ਇਹ ਕਿ ਜਿਹੜੀ ਇਹ ਲੈਂਡ ਪੂਲ ਪਾਲਸੀ ਲੈ ਕੇ ਆਏ ਐ। ਭੂਮੀ ਗ੍ਰਹਾਣ ਐਕਟ 2013 ਦੇ ਬਕਾਬਕ ਭੂਮੀ ਗ੍ਰਹਾਣ ਤੇ ਮਨਪਸੇਬਾ ਕਾਨੂੰਨ 2013 ਇਸ ਕਰਦੀ ਆਗਿਆ ਨਹੀਂ ਦਿੱਤਾ ਕਿ ਇਸ ਕਾਨੂੰਨ ਦੇ ਤਹਿਤ ਇਸ ਤਰੀਕੇ ਨਾਲ ਕੋਈ ਲੈਂਡ ਪੂਲਿੰਗ ਪਾਲਸੀ ਲੋਕਾਂ 'ਚ ਲਾਗੂ ਕੀਤੀ ਜਾਵੇ ਲੋਕਾਂ ਦੇ ਬਸੇਬੇ ਤੋਂ ਪੁੱਛੇ ਤੋਂ ਬਗੈਰ ਉਹਦੇ ਨਾਲ ਸਬੰਧਤ ਲੋਕਾਂ ਨੂੰ ਪਸਵਾਰ ਚ ਲੈ ਕੇ ਤੋਂ ਬਗੈਰ ਇਹ ਦੇਖੇ ਤੋਂ ਬਗੈਰ ਕਿ ਜ਼ਮੀਰ ਕਿੰਨੀਆਂ ਫਸਲਾਂ ਦੇਣ ਵਾਲੀ ਐ ਇਹ ਦੇਖੇ ਤੋਂ ਬਹਿਰ ਕੇ ਲੋਕਾਂ ਨੂੰ ਮੁੜ ਕੇ ਬਸਾਵਾਗਾ ਕਿੱਥੇ ਇਹ ਸਾਰੀਆਂ ਛਾਪਾਂ ਪਾਸੇ ਰੱਖ ਕੇ ਕਾਲੀ ਵਿੱਚ ਨਿਆਵਾਇ ਫੈਸਲਾ ਸੀ ਜਿਹੜੇ ਤਾਂ ਅਸੀਂ ਦਾਅਵੇ ਨਾਲ ਕਹਿੰਦੇ ਸੀ ਵੀ ਇਹ ਸਰਕਾਰ ਸਾਡੇ ਉਰੇ ਖੜ ਨਹੀਂ ਤੇ ਸਰਕਾਰ ਖੜੀ ਹੁਣ ਸਵਾਲ ਸਮਝਣ ਰਾ ਇਹ ਹੈ ਕਿ ਲੈਨ ਪੂਲਿੰਗ ਪਾਲਸੀ ਹੈ ਕੀ ਚੀਜ਼ ਜਿਹੜੀ ਲੈਨ ਪੂਲਿੰਗ ਪਾਲਸੀ ਹੈ ਇਹ ਪ੍ਰਾਵ ਉਹ ਜਿਹੜੀਆਂ ਸੰਸਾਰ ਦੀਆਂ ਵੱਡੀਆਂ ਬਹੁ ਰਾਸ਼ਟਰੀ ਕੰਪਨੀਆਂ ਨੇ ਉਹਨਾਂ ਦੇ ਮੰਡੀ ਕਰਨ ਵਾਸਤੇ ਇੱਕ ਮੰਚ ਸਾਦੀ ਲੋੜ ਹੈ ਉਹਨਾਂ ਵਾਸਤੇ ਇੱਕ ਪਲੇਟਫਾਰਮ ਤਿਆਰ ਕਰਨ ਦੀ ਲੋੜ ਹੈ ਉਹਨਾਂ ਦੇ ਵਾਸਤੇ ਵੱਡੇ ਵੱਡੇ ਕਦਮ ਵਾਸਤੇ ਸਟੋਰ ਕਰਨ ਵਾਸਤੇ ਮਾਲ ਤਿਆਰ ਕਰਨ ਦੀ ਡੰਪ ਵਾਸਤੇ ਲੋੜ ਹੈ ਸ਼ਾਪਿੰਗ ਮਾਲ ਬਣਾਉਣ ਦੀ ਨਮਰ ਹੈ ਤੇ ਇਸੇ ਤਹਿਤ ਭਾਰਤ ਮਾਣਾ ਪ੍ਰੋਜੈਕਟ ਦੀਆਂ ਜਿਹੜੀਆਂ ਸੜਕਾਂ ਕੱਢੀਆਂ ਨੇ ਉਸੇ ਪਾਲਸੀ ਦਾ ਹਿੱਸਾ ਹੈ ਇਹ ਕਹ ਕੇ ਜੇ ਲੈਣ ਪੂਰਨ ਤਾਤ ਨਾ ਸਰਕਾਰ ਦਾ ਕੋਈ ਪੈਸਾ ਲੱਗਦਾ ਆਂ ਜ਼ਮੀਨਾਂ ਕਾਗਜ਼ੇਤ ਕਰ ਲੋ ਕੋਈ ਪੈਸਾ ਦੇਣਾ ਨਹੀਂ ਸੇਤ ਲੋਕਾਂ ਦੇ ਰੂਪ ਮੰਗਵਾ ਕੇ ਲੈਂਡ ਵੈਕ ਬਣਾ ਲਓ ਜਦੋਂ ਵੀ ਕਿਸੇ ਕੰਪਨੀ ਨੇ ਕੋਈ ਪਲਾਂਟ ਲਾਉਣਾ ਕੋਈ ਫੈਕਟਰੀ ਲਾਉਣੀ ਹੈ ਤਾਂ ਉਹਨਾਂ ਨੂੰ ਦਿੱਤੀ ਜਾਵੇ ਜਿਹੜਾ 4 ਜੂਨ 2025 ਦਾ ਇੱਕ ਸਰਕੂਲਰ ਹੈ ਸਰਕਾਰ ਦਾ ਕੱਢਿਆ ਹੋਇਆ ਉਹਦੇ ਚ ਲਿਖਿਆ ਇਹਨਾਂ ਨੇ ਕਿ ਲਾਲ ਪੁਨਿਤ ਹੋਈ ਜ਼ਮੀਨ ਕਿਸੇ ਵੀ ਮਤਲਬ ਵਾਸਤੇ ਵਰਤੀ ਜਾ ਸਕਦੀ ਹੈ ਚਾਹੇ ਉਹਦੇ ਚ ਡੰਪਿੰਗ ਬਣਾ ਲਓ ਚਾਹੇ ਉਹਦੇ ਚ ਇੰਡਸਟਰੀਆਂ ਲਾ ਲਓ ਚਾਹੇ ਕਲੋਨੀਆਂ ਬਣਾ ਲਓ ਇਹਦਾ ਮਤਲਬ ਇਹ ਬਣਿਆ ਕਿ ਇਹ ਬਾਹਰਲੀਆਂ ਕੰਪਨੀਆਂ ਦੀ ਪੂੰਜੀ ਲਵਾ ਕੇ ਇੱਥੇ ਆਂਦੇ ਅੱਡੇ ਕੈਮ ਕਰਨਾ ਚਾਹੁੰਦਿਆਂ ਇਹਦੇ ਨਾਲ ਤੁਹਾਨੂੰ ਸਾਰਿਆਂ ਦਾ ਜਿੰਨੇ ਤੁਸੀਂ ਅੱਜ ਬੈਠੇ ਹੋ ਜਿੰਨੇ ਸਾਨੂੰ ਸੁਣਦੇ ਹੋ ਤੁਹਾਨੂੰ ਸਾਰਿਆਂ ਨੂੰ ਇੱਕ ਸੰਬੋਧਨ ਹੋ ਕੇ ਕਹਿੰਦੇ ਆ ਕਿ ਇਸ ਗੱਲ ਨੂੰ ਰੋਬਣਾ ਜਾਇਓ ਜੇ ਸਾਡੀਆਂ ਜ਼ਮੀਨਾਂ ਸ਼ਹਿਰਾਂ ਤੋਂ ਦੂਰ ਨੇ ਛੜਕਾ ਤੋਂ ਦੂਰ ਨੇ ਇਨਾ ਵਾਸਤੇ ਕੋਈ ਖਤਰਾ ਨਹੀਂ ਹੈ ਸਾਰੀਆਂ ਪੰਜਾਬੂ ਜ਼ਮੀਨਾਂ ਪੂਰੇ ਪਾਕ ਤੇ ਉੱਤਰੀ ਭਾਰਤ ਦੀਆਂ ਕਾਰਪੋਰੇਟ ਕੰਪਨੀਆਂ ਆਪਦੇ ਕਬਜ਼ੇ ਚ ਲੈਣਾ ਚਾਹੁੰਦੀਆਂ ਨੇ ਜਿਹਦੇ ਬਾਰੇ ਤੁਸੀਂ ਪੜਿਆ ਕਾਰ ਗਲਵਾਰੇ ਬੁੱਗਾ ਵਾਰੇ ਤੇ ਦੋ ਹੋਰ ਵੱਡੀਆਂ ਉਹਨਾਂ ਦੇ ਨਾਲ ਕੰਪਨੀਆਂ ਨੇ ਇਹ ਚਾਰ ਕੰਪਨੀਆਂ ਨੇ ਕਿਉਂਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਚਾਹੇ ਸੂਬੇ ਦੀ ਹੈ ਚਾਹੇ ਕੇਂਦਰ ਦੀ ਹੈ ਨੀਤੀਆਂ ਤੇ ਨਵੀਆਂ ਆਰਥਿਕ ਨੀਤੀਆਂ ਤੇ ਇਹਨਾਂ ਦਾ ਕੋਈ ਬਕਰੇਵਾਂ ਨਹੀਂ ਇਹਨਾਂ ਦਾ ਰੌਲਾ ਕੁਰਸੀਆਂ ਦਾ ਰੌਲਾ ਕੁਰਸੀਆਂ ਦੇ ਰੌਲੇ ਤੇ ਜਿੱਥੇ ਇੱਕ ਸਾਥੀ ਕਹਿ ਕੇ ਗਿਆ ਕਿ ਅਸੀਂ ਛਾਸੀ ਪਾਰਟੀਆਂ ਦੀ ਮੀਟਿੰਗ ਸੱਦੀ ਸ਼ਾਇਦ ਉਹਦੇ ਕਰਕੇ ਇਹ ਲੈਂਡ ਪੁਨਿਕ ਪਾਲਸੀ ਵਾਪਸ ਹੋ ਗਈ ਨਹੀਂ ਭਰਾਓ ਉਹ ਇਹ ਪਾਲਸੀ ਦੇ ਨਾਲ ਸਹਿਮਤ ਨੇ ਉਹੀ ਕਾਲੀਰਾ ਜਿਹੜਾ ਉਸ ਬੀਟ ਵਿੱਚ ਬੈਠਾ ਸੀ ਉਹ ਲੈਂਡ ਪੁਨਿਕ ਪਾਲਸੀ 2008 ਦੇ ਵਿੱਚ ਲੈ ਕੇ ਆਇਆ ਹੈ ਇਹੀ ਕਾਂਗਰਸ ਪਾਰਟੀ ਜਿਹੜੀ ਉਹ ਮੀਟਿੰਗ ਦੇ ਵਿੱਚ ਸੀ ਉਹਨੇ 2099 ਦੇ ਵਿੱਚ ਨਮਿਆਰ ਤਕਰੀਬੀਆਂ ਦੇ ਦਾਸ ਕਿਤੇ ਰਹੇ ਇਹ ਉਹਨਾਂ ਜਿਹੜੀ ਆਪਣੇ ਤੋਂ ਦੂਰ ਆਪਣੇ ਉਹਨਾਂ ਹੁੰਦੇ ਨੇ ਜਦੋਂ ਇਹ ਕੁਰਸੀ ਤੋਂ ਦੂਰ ਹੁੰਦੇ ਨੇ ਇਹ ਮੰਚ ਕਦੇ ਵੀ ਉਹਨਾਂ ਨਾਲ ਸਾਝੀ ਨਹੀਂ ਹੋ ਸਕਦਾ ਦਿੱਲੀ ਮੋਰਚੇ ਦੀ ਜਿੱਤ ਤੋਂ ਬਾਅਦ ਜਦੋਂ ਲੈਂਡ ਪੁਲਿਸ ਪਾਲਸੀ ਬੱਸ ਹੋਈ ਹੈ ਸਾਨੂੰ ਪ੍ਰੈਸ ਵਾਲਿਆਂ ਦਾ ਸੁਨੇਹਾ ਆਇਆ ਕਿ ਬਧਾਈਆਂ ਪ੍ਰਧਾਨ ਜੀ ਸਮਜੁਕਤ ਮੋਰਚੇ ਦੀ ਦੂਜੀ ਵੱਡੀ ਜਤੂ ਦੂਜੀ ਵੱਡੀ ਜਤ ਸਮਜੁਕਤ ਮੋਰਚੇ ਦੀ ਐਸੇ ਕਾਰਨ ਕਰਕੇ ਹੋਈ ਹੈ ਕਿ ਅਸੀਂ ਬੁੱਧੇ ਦੀ ਪੁਸ਼ਾਨ ਕੀਤੀ ਹੈ ਸਰਕਾਰ ਦੀ ਹਾਲਤ ਦੇਖੀ ਹੈ ਆਦੀ ਹਾਲਤ ਦੇਖੀ ਹੈ ਲੈਣ ਦਾ ਫੈਸਲਾ ਕੀਤਾ ਹੈ ਉਦੋਂ ਤੱਕ ਜਾਣ ਦਾ ਫੈਸਲਾ ਕੀਤਾ ਹੈ ਕਿ ਬੁਰੇ ਦੇ ਮਾਰ ਤੱਕ ਜਾਵਾਂਗੇ ਜ਼ਮੀਨਾਂ ਤੇ ਮੜ ਨਹੀਂ ਦਿੱਤੇ ਜਿਨੇ ਇਹ ਸਾਥੀ ਨੂੰ ਸਨਮਾਨਤ ਕੀਤਾ ਇਹਦੇ ਕੋਲੇ ਬੰਬ ਨੇ ਸੀ ਨਾ ਇਹਦੇ ਕੋਲੇ ਤੋਪਾ ਸੀ ਕਿ ਇਹ ਬੰਦੇ ਨਾਲ ਰਗੜਾ ਬੰਦਾ ਨਹੀਂ ਹੈ ਇਹਨੇ ਆਪਣੀਆਂ ਭਾਵਨਾਵਾਂ ਜਾਗਰੂਕ ਕੀਤੀਆਂ ਸੀ ਉਹ ਭਾਵਨਾ ਸਾਡੀਆਂ ਸਾਰਿਆਂ ਦੀਆਂ ਨੇ ਉਹ ਸਾਡੇ ਚੁੱਲਿਆਂ ਦੀਆਂ ਨੇ ਉਹ ਸਾਡੇ ਬੱਚਿਆਂ ਦੇ ਭੁੱਖੀਆਂ ਨੇ ਉਹ ਸਾਡੀ ਪ੍ਰਸਤਨਾ ਜੁੜੀਆਂ ਹੋਈਆਂ ਨੇ ਇਸ ਕਰਕੇ ਇਹ ਗੱਲ ਕਦੇ ਪ੍ਰਮਾਨ ਨਹੀਂ ਹੋਣੀ ਕਿ ਕੋਈ ਹਕੂਮਤ ਸਾਡੇ ਚੁੰਨਿਆਂ ਵਲ ਪਵੇ ਇਹ ਗੱਲ ਪ੍ਰਭਾਤ ਤੁਹਾਨੂੰ ਸਾਫ ਹੈ ਜਦੋਂ ਅਸੀਂ ਕਹਿੰਦੇ ਸੀ ਕਿ ਤੈਨੂੰ ਕਾਨੂੰਨ ਮੌਦੀ ਦੇ ਨਹੀਂ ਜਾਂਦੇ ਇਹਦੇ ਪਿਛਲੇ ਪਾਸੇ ਕੋਈ ਬੈਠਾ ਹੈ ਇਸੇ ਤਰ੍ਹਾਂ 트럼ਪ ਦੇ ਬਿਆਨ ਪੜ੍ਹ ਲੇ ਤੁਸੀਂ ਕਿ ਰੂਸ ਤੋਂ ਤੇਲ ਬੰਦ ਕਰ ਦਿਓ ਖੇਤੀ ਤੋਂ ਸਬਸਿਡੀ ਕੱਟ ਦਿਓ ਮਾਰ ਪਲਾਰ ਕਰਨਾ ਬੰਦ ਕਰ ਦਿਓ ਐਨਐਸਪੀ ਬੰਦ ਕਰ ਦਿਓ ਵਿੱਦਿਆ ਦਾ ਨਿੱਜੀਕਰਨ ਕਰ ਦਿਓ ਬਿਜਲੀ ਬੋਰਡ ਪ੍ਰਾਈਵੇਟ ਕਰ ਦਿਓ 에어ਪੋਰਟ ਨਿੱਜੀਕਰਨ ਅਟਕ ਦੇ ਦਿਓ ਕੋਲੇ ਦੇ ਆਖਾਣਾ ਆਪਣਾ ਨੂੰ ਦੇ ਦਿਓ ਇਹ ਸਾਰਾ ਕੁਝ ਉਹਨਾਂ ਦੇ ਮਿਆਰਤਕ ਨੀਤੀਆਂ ਦਾ ਸਿੱਟਾ ਹੈ ਇਹ ਸਾਰਾ ਕੁਝ ਉਹ ਸਾਰੇ ਲੋਕਾਂ ਨੇ ਲਾਗੂ ਕੀਤੀਆਂ ਨੀਤੀਆਂ ਨੇ ਇਸੇ ਤਹਿ ਦਾ ਰਹੀ ਹੈ ਕਿ ਟੈਕਸ ਸਮੋਕਤ ਵਪਾਰ ਦੀ ਗੱਲ ਜਿਹੜਾ ਮੋਦੀ ਕਾ ਇਹਦੇ ਨਰਮੇ ਤੇ ਫਟਾ ਕੇ ਗਿਆ ਟੈਕਸ ਉਹ ਵਪਾਰ ਦੀ ਗੱਲ ਆ ਰਹੀ ਹੈ ਐਸੇ ਤਰ੍ਹਾਂ ਕਣਕ ਤੋਂ ਵੀ ਚੱਕਣਾ ਟੈਕਸ ਇਹਨਾਂ ਨੇ ਇਹ ਦੁੱਧ ਤੋਂ ਵੀ ਚੱਕਣਾ ਸੋਇਆਬੀਨ ਤੋਂ ਵੀ ਚੱਕਣਾ ਮੱਕੀ ਤੋਂ ਵੀ ਚੱਕਣਾ ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਲੈ ਕੇ ਆਣੀਆਂ ਨੇ ਕਿਉਂਕਿ ਜਿਹੜੀ ਸਾਡੀ ਸਰਕਾਰ ਹੈ ਉਹ ਪੂੰਜੀਵਾਦ ਦੇਸ਼ ਨੇ ਜਿਹੜੇ ਸ਼ਰਮਾਇਦਰ ਮੁਲਕ ਉਹਨਾਂ ਦੇ ਥਲੇ ਲਾ ਕੇ ਚੱਲਦੀ ਹੈ ਉਹਨਾਂ ਦੇ ਸਮਝੌਤੇ ਨੂੰ ਪ੍ਰਵਾਨ ਕਰਦੀ ਹੈ ਜਿਹੜੀ ਸਾਡੀ ਜਨਤਾ ਦੀ ਰੋਟੀ ਦਾ ਖਤਰਾ ਬੜੇ ਹੋਏ ਨੇ ਇਸ ਕਰਕੇ ਲੋੜ ਹੈ ਕਰਦੀ ਹੈ ਕਿ ਅਸੀਂ ਆਏ ਹਾਂ ਸਮਰਾਈਏ ਇਹ ਗੱਲ ਅਸਲੀ ਖਾਤਰ ਕਿ ਅਸੀਂ ਹੈਗੇ ਹਾਂ ਅਸੀਂ ਮੈਦਾਨ ਚ ਆਗਮਨ ਕਮਾਨ ਸਾਹਿਬ ਜਿਹੜੀ ਮੋਦੀ ਸਰਕਾਰ ਦੀ ਖੇਡ ਸੀ ਕਿ ਨਾ ਸੰਯੁਕਤ ਮੋਰਚੇ ਨੂੰ ਵਿੱਚ ਸਨ ਨਾਲ ਆ ਸੰਯੁਕਤ ਮੋਰਚੇ ਨੂੰ ਪਾਰ ਕੇ ਖੰਡਿਆ ਤਾਂ ਸੰਯੁਕਤ ਮੋਰਚੇ ਦੇ ਅੰਦੋਲਨ ਨੂੰ ਫੇਰ ਕਰਤਾ ਅੱਜ ਅਸੀਂ ਤੁਹਾਨੂੰ ਫਮਰਾਲੇ ਦੀ ਮੰਡੀ ਤੋਂ ਦੱਸਦੇ ਹਾਂ ਕਿ ਆਕੇ ਦੇਖ ਲੈ ਕਿ ਸੰਯੁਕਤ ਮੋਰਚਾ ਜਿਉਂਦਾ ਹੈ ਕਿ ਪਿਛਲੇ ਸਾਂ ਲੈ ਰਿਹਾ ਹੈ ਸੰਯੁਕਤ ਮੋਰਚਾ ਚੜ੍ਹਦੀ ਗਲਾ ਚ ਹੈ ਹੌਸਲੇ ਬਲੰਦ ਚ ਹੈ ਅਗਲੇ ਤੇਰੇ ਕਿਸੇ ਹਮਲੇ ਦੀ ਤਿਆਰੀ ਦਾ ਮੋੜ ਮੋੜ ਜਵਾਬ ਦੇਣ ਦੇ ਰੋਚ ਹੈ ਸੋ ਸਾਥੀਓ ਵੱਡੀ ਲੜਾਈ ਸਾਡੇ ਸਾਹਮਣੇ ਹੈ ਉਹਦੀ ਯਾਤਰ ਤਿਆਰ ਹੋਣਾ ਪੈਣਾ ਹੈ ਅਸੀਂ ਹਣ ਪੀਰਤ ਲੋਕਾਂ ਨਾਲ ਇਮਾਨਦਾਰੀ ਰਵਾਂਗੇ ਅਸੀਂ ਨਿਰਮੇ ਵਾਲੇ ਤੁਸਲੇ ਤੇ ਵੀ ਲੜਾਂਗੇ ਅਸੀਂ ਜਿਹੜੀ ਸਹਿਕਾਰੀ ਸਭਾ ਦੀਆਂ ਸਮੱਸਿਆਵਾਂ ਨੇ ਉਹਨਾਂ ਤੇ ਵੀ ਗੱਲ ਕਰਾਂਗੇ ਅਸੀਂ ਗੱਲੇ ਦਾ ਬਕਾਇਆ ਨਹੀਂ ਰਹਿਣਾ ਇਹ ਸਾਰੀਆਂ ਮੰਗਾਂ ਤੇ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਜੱਟੇ ਨੰਮੀਆਂ ਇੱਕ ਜੁਟ ਤੇ ਇੱਕ ਮੋਟੇ ਤੇ ਜਿੱਤ ਕੇ ਨਿਕਲਾਂਗੇ ਸਮਰਾਲੇ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਕ ਮੇਰੀ ਬੇਨਤੀ ਹੈ ਸਿਰ ਤੇ ਸਭ ਮੇਰੀ ਜਦੇਬੰਦੀ ਨੂੰ ਸਾਥੀਓ ਜਦੋਂ ਮੈਂ ਬੋਲ ਕੇ ਹਟ ਜਾਂਨਾ ਤੁਸੀਂ ਦੁਰ ਜਾਂਦੇ ਹੋ ਇਹ ਬਹੁਤ ਮਾੜਾ ਲੱਗਦਾ ਮੇਰੇ ਤੋਂ ਬਾ ਰਾਜੇਵਾਲ ਸਾਹਿਬ ਨੇ ਬੋਲਣਾ ਉਹਨਾਂ ਤੋਂ ਬਾ ਸਾਡੇ ਸਾਥੀ ਲੇਟ ਆਏ ਨੇ ਜਿਹੜੇ ਦੋ ਕਬਲਾ ਰਹੇ ਹੋਰ ਨੇ ਮੇਰੀ ਤੁਹਾਨੂੰ ਬੇਨਤੀ ਹੈ ਜਿੱਥੇ ਦੂਰੋਂ ਆਏ ਹੋ 2 ਮਿੰਟ ਬਾਅਦ ਪਹੁੰਚੋਗੇ ਇਨਾ ਬੁਲਾਰਨ ਸੁਣ ਕੇ ਜਾਇਓ ਮੀ ਆਵੇ ਕਣੀ ਆਵੇ ਕੁਛ ਵੀ ਆਵੇ ਪੰਡਾਲ ਤੋਂ ਸੁਖਣਾ ਨਹੀਂ ਤੁਹਾਡਾ ਬਹੁਤ ਬਹੁਤ ਧੰਨਵਾਦ